ਕਰੀਬ 6 ਘੰਟੇ ਤੱਕ ਹੋਇਆ ਮੰਥਨ। ਸੂਤਰਾਂ ਮੁਤਾਬਕ ਮੰਗਾਂ ਤੇ ਨਹੀਂ ਬਣ ਸਕੀ ਸਹਿਮਤੀ। ਪੰਜਾਬ ਭਰ ਦੇ ਵਿੱਚ ਬੱਸਾਂ ਦਾ ਰਹੇਗਾ ਚੱਕਾ ਜਾਮ। ਵੰਦੇ ਮਾਤਰਮ ਨੂੰ ਲੈ ਕੇ ਕੇਂਦਰ ਸਰਕਾਰ ਦਾ ਵੱਡਾ ਆਦੇਸ਼, ਕਿਹਾ ਸਰਕਾਰੀ ਪ੍ਰੋਗਰਾਮਾਂ ਦੇ ਵਿੱਚ ਜਨ ਗਣ ਮਨ ਤੋਂ ਪਹਿਲਾਂ ਗਾਇਆ ਜਾਵੇਗਾ ਵੰਦੇ ਮਾਤਰਮ। ਕਾਂਗਰਸ ਨੇ ਚੁੱਕਿਆ ਸਵਾਲ ਤਾਂ ਦਲ ਖਾਲਸਾ ਬੋਲਿਆ, ਵੰਦੇ ਮਾਤਰਮ ਨੂੰ ਸਾਡੀ ਕੋਰੀ ਨਾ। ਪੰਜਾਬ ਦੇ ਵਿੱਚ ਲਾਇਸੈਂਸੀ ਅਸਲੇ ਨੂੰ ਲੈ ਕੇ ਸਖਤ ਹੋਈ ਪੰਜਾਬ ਦੀ ਸਰਕਾਰ, ਬਿਨਾਂ ਠੋਸ ਕਾਰਨਾਂ ਤੋਂ ਨਹੀਂ ਮਿਲੇਗਾ ਲਾਇਸੈਂਸ। ਇੰਟੈਲੀਜੈਂਸ ਦੀ ਰਿਪੋਰਟ ਕੀਤੀ ਗਈ ਲਾਜ਼ਮੀ। ਸਿੱਧੂ ਮੂਸੇਵਾਲਾ ਦੇ ਮਾਪਿਆਂ ਨੇ ਐਸਐਸਪੀ ਦਫ਼ਤਰ ਤੋਂ ਹਟਾਇਆ ਧਰਨਾ, ਪੁਲਿਸ ਨੇ ਪਰਚਾ ਦਰਜ ਕਰਨ ਦਾ ਦਿੱਤਾ ਭਰੋਸਾ। ਬਲਕੌਰ ਸਿੰਘ ਨੇ ਬੰਟੀ ਬੈਂਸ ਤੇ ਲਗਾਇਆ 31 ਕਰੋੜ ਦੀ ਹੇਰਾਫੇਰੀ ਦਾ ਇਲਜ਼ਾਮ। ਅੰਮ੍ਰਿਤਸਰ ਪੁਲਿਸ ਨੇ ਇੱਕ ਹੋਰ ਟੈਰਰ ਮੋਡਿਊਲ ਦਾ ਕੀਤਾ ਪਰਦਾਫਾਸ਼। ਪਾਕਿਸਤਾਨੀ ਹੈਂਡਲਰਸ ਨਾਲ ਜੁੜੇ ਇੱਕ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਰਿਮੋਟ ਵਾਲਾ ਆਈਈਡੀ, ਵਿਦੇਸ਼ੀ ਪਿਸਟਲ, ਗੋਲੀ ਸਿੱਕੇ ਦੀ ਬਰਾਮਦਗੀ। ਪੰਜਾਬ ਐਸਸੀ ਕਮਿਸ਼ਨ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਪੇਸ਼ ਹੋਏ ਵਕੀਲ ਨੇ ਰੱਖਿਆ ਆਪਣਾ ਪੱਖ। ਬਾਜਵਾ ਨੂੰ 26 ਫਰਵਰੀ ਲਈ ਕੀਤਾ ਗਿਆ ਮੁੜ ਤਲਬ। ਪੰਜਾਬ ਦੇ ਐਸਸੀ ਕਮਿਸ਼ਨ ਦੇ ਚੇਅਰਪਰਸਨ ਜਸਵੀਰ ਸਿੰਘ ਗੜੀ ਦਾ ਬਿਆਨ, ਬਾਜਵਾ ਦੇ ਵਕੀਲ ਨੇ ਮੰਗਿਆ 2 ਹਫ਼ਤਿਆਂ ਦਾ ਸਮਾਂ। ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਚਰਚਾ ਤੇ ਬੋਲੇ ਸੁਨੀਲ ਕੁਮਾਰ ਜਾਖੜ, ਕਿਹਾ ਵਿਰੋਧੀਆਂ ਨੂੰ ਡਰਾਉਣ ਲੱਗਿਆ ਗੱਠਜੋੜ ਵਾਲਾ ਭੂਤ, ਤਾਂ ਵੜਿੰਗ ਬੋਲੇ ਅਸੀਂ ਹੀ ਕੱਢਾਂਗੇ ਇਹਨਾਂ ਦੇ ਭੂਤ। ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੋਗਰੈਸਿਵ ਪੰਜਾਬ ਇਨਵੈਸਟਮੈਂਟ ਸਮਿਟ ਦੀਆਂ ਤਿਆਰੀਆਂ ਦਾ ਲਿਆ ਜਾਇਜ਼ਾ। ਮੋਹਾਲੀ ਦੇ ਵਿੱਚ 13 ਤੋਂ 15 ਮਾਰਚ ਤੱਕ ਹੋਣ ਜਾ ਰਿਹਾ ਸਮਿਟ, ਦੇਸ਼ ਦੇ ਵੱਡੇ ਕਾਰੋਬਾਰੀ ਹੋਣਗੇ ਸ਼ਾਮਲ।
इस News हेडलाइंस के प्रायोजक।
पतंजलि गाय का घी, मां का भरोसा, प्यार से परोसा।
News 18 Punjab ਤੁਸੀਂ ਦੇਖ ਰਹੇ ਹੋ, ਮੈਂ ਹਾਂ ਕ੍ਰਿਸ਼ਨ ਸਿੰਘ। 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕਰਾਂਗੇ ਪੰਜਾਬ ਭਰ ਦੇ ਵਿੱਚ 6ਵੀਂ ਵੱਡੀ ਖਬਰ ਦੇ ਨਾਲ। ਬੱਸਾਂ ਦਾ ਚੱਕਾ ਜਾਮ ਇਸ ਤਰੀਕੇ ਨਾਲ ਹੈ ਕਿ ਪੰਜਾਬ ਦੀ ਸਰਕਾਰ ਮੰਥਨ ਕਰ ਰਹੀ ਹੈ, ਟੇਬਲ ਟਾਕ ਕਰ ਰਹੀ ਹੈ। PRTC ਕੰਟਰੈਕਟ ਵਰਕਰ ਦੀ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ। ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਬੈਠਕ ਬੇਸਿੱਟਾ ਰਹੀ ਹੈ। ਕਰੀਬ 6 ਘੰਟਿਆਂ ਤੱਕ ਬੈਠਕ ਚੱਲੇ ਤੇ ਨਾਲ ਹੀ ਸਰਕਾਰ ਦੇ ਨਾਲ ਮੰਗਾਂ ਤੇ ਸਹਿਮਤੀ ਨਹੀਂ ਬਣ ਸਕੀ। ਕੰਟਰੈਕਟ ਵਰਕਰਾਂ ਦੇ ਵੱਲੋਂ ਭਲਕੇ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਸੰਗਰੂਰ ਦੇ ਵਿੱਚ ਸੀਐਮ ਰਿਹਾਇਸ਼ ਦੇ ਘਿਰਾਓ ਦੀ ਕਾਲ ਦਿੱਤੀ ਗਈ ਹੈ। ਸਾਥੀਆਂ ਦੀ ਰਿਹਾਈ ਤੇ ਇਹ ਕਰਮਚਾਰੀ ਅੜੇ ਹੋਏ ਨੇ। ਕੰਟਰੈਕਟ ਵਰਕਰਾਂ ਦੀ ਹੜਤਾਲ ਕਰਕੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਖੱਜਲ ਖੁਆਰ ਹੋ ਰਹੇ ਨੇ, ਜਿਸ ਕਰਕੇ ਬੱਸਾਂ ਦੇ ਚੱਕੇ ਜਾਮ ਹੋਏ ਹੋਏ ਨੇ। ਤਾਂ ਕੱਲ ਪ੍ਰਦਰਸ਼ਨ ਫੇਰ ਜਾਰੀ ਰਹੇਗਾ। ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ ਟਰਾਂਸਪੋਰਟ ਸੈਕਟਰੀ ਦੇ ਨਾਲ 6 ਘੰਟੇ ਬੈਠਕ ਚੱਲੀ, ਜਿਹੜੀ ਬੈਠਕ ਬੇਸਿੱਟਾ ਸਾਬਤ ਹੋ ਚੁੱਕੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਪੰਜਾਬ ਭਰ ਦੇ ਵਿੱਚ ਸਰਕਾਰੀ ਬੱਸਾਂ ਦਾ
ਪਰ ਅੱਜ ਲਗਭਗ 3 ਤਰੀਕ ਦੀ ਮੀਟਿੰਗ ਰੱਖੀ, ਫਿਰ 5 ਦੀ, ਫਿਰ ਅੱਜ ਲਗਭਗ 11 ਤਰੀਕ ਦੀ ਮੀਟਿੰਗ ਜਿਹੜੀ ਕੀਤੀ ਆ, ਉਹਦੇ 'ਚ ਵੀ ਕੋਈ ਜਿਹੜਾ ਸਾਰਥਕ ਹੱਲ ਜਿਹੜਾ ਨਹੀਂ ਕੱਢਿਆ। ਸੋ ਵਾਰ-ਵਾਰ ਸਰਕਾਰ ਆਪਣੇ ਵਿਸ਼ਵਾਸ ਤੋਂ ਭੱਜ ਰਹੀ ਆ, ਕਿਉਂਕਿ ਜਿਵੇਂ ਦੱਸਿਆ ਕਿ 30 ਨਵੰਬਰ ਨੂੰ ਬਕਾਇਦਾ ਫਾਈਨਲ ਮੀਟਿੰਗ 'ਚ ਫੈਸਲਾ ਹੋਇਆ ਸੀਗਾ, ਪਰਚੇ ਰੱਦ ਕਰਾਂਗੇ, ਸਾਥੀਆਂ ਨੂੰ ਡਿਊਟੀਆਂ ਤੇ ਬਹਾਲ ਕਰਾਂਗੇ, ਵਿਭਾਗ 'ਚ ਨਵੀਆਂ ਬੱਸਾਂ ਪਾਵਾਂਗੇ।
ਕੱਲ ਵਾਲਾ
ਮੰਗਾਂ
ਕਲੀਅਰ ਕਰੋ, ਹੜਤਾਲ ਕੱਲ੍ਹ ਨੂੰ ਖਤਮ ਹੈ ਜਾਂ ਜਾਰੀ ਹੈਗੀ?
ਬਿਲਕੁਲ ਹੜਤਾਲ ਉਸੇ ਤਰ੍ਹਾਂ ਸਟੈਂਡ ਆ, ਹੜਤਾਲ ਜਾਰੀ ਰਹੂਗੀ। ਕੱਲ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦਿੱਤਾ ਜਾਊ। ਜੇ ਕੱਲ ਨੂੰ ਵੀ ਸਾਡੇ ਤੇ ਗੱਲਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਮੰਗਾਂ ਨੂੰ, ਜਾਂ ਕੋਈ ਵਧਵਾਂ ਐਕਸ਼ਨ ਕੀਤਾ ਗਿਆ।
ਗੱਲ ਪੱਤਰ ਜਾਰੀ ਕਰਨ ਤੇ ਫਸੀ ਹੈ ਜਾਂ ਕੋਈ ਵੀ ਗੱਲ ਮੰਨੀ ਨਹੀਂ ਗਈ?
ਦਿਨ ਇੱਕ
ਗੱਲ ਮੰਨੀ ਵੀ ਜਾਂਦੀ ਆ, ਪਰ ਮੰਨ ਕੇ ਉਹਨੂੰ ਲਾਗੂ ਨਹੀਂ ਕੀਤਾ ਜਾਂਦਾ। ਵਾਰ-ਵਾਰ ਸਾਨੂੰ ਇਹੀ ਦਿੱਕਤ ਆਉਂਦੀ ਕਿ ਪੱਤਰ ਜਾਰੀ ਨਹੀਂ ਹੋਇਆ।
ਪੱਤਰ ਜਾਰੀ ਨਹੀਂ ਹੋਇਆ।
ਲਿਖਤੀ ਨਹੀਂ ਦੇ।
ਲਿਖਤੀ ਪੱਤਰ ਜਾਰੀ ਹੋਣ ਤੋਂ ਬਾਅਦ ਹੀ ਅਸੀਂ ਥੱਲੇ ਆਪਣੇ ਵਰਕਰਾਂ ਦੇ ਵਿੱਚ ਵੀ ਭਰੋਸਾ ਜਤਾ ਸਕਦੇ ਹਾਂ ਵੀ ਆਹ ਸਾਡੀ ਮੰਗ ਮੰਨੀ ਗਈ ਆ। ਪਰ ਵਾਰ-ਵਾਰ ਜਦੋਂ ਵੀ ਅਸੀਂ ਆਪਣੀਆਂ ਮੰਗਾਂ ਮੁਸ਼ਕਲਾਂ ਲੈ ਕੇ ਆਉਣੇ ਆ, ਉਦੋਂ ਹੀ ਇੱਕ ਸਮਾਂ ਟਪਾਊ ਵਾਲਾ ਕੰਮ ਕੀਤਾ ਜਾਂਦਾ। ਸਾਡੀ ਮੀਟਿੰਗ 'ਚ ਜਾਂ ਚੱਲਦੀ ਹੜਤਾਲ ਦੇ ਵਿੱਚ ਹੀ ਸਾਡੇ ਕਾਗਜ਼ਾਂ ਪੱਤਰਾਂ ਤੇ ਕਾਰਵਾਈ ਹੁੰਦੀ ਆ, ਉਸ ਤੋਂ ਬਾਅਦ ਕਾਗਜ਼ੀ ਕਾਰਵਾਈ ਜਿਹੜੀ ਉਹ ਠੱਪ ਹੋ ਜਾਂਦੀ ਆ, ਜਿਸ ਕਰਕੇ ਸਾਨੂੰ ਮਜਬੂਰਨ ਵਾਰ-ਵਾਰ ਹੜਤਾਲਾਂ ਤੇ ਆਉਣਾ ਪੈਂਦਾ। ਸੋ ਅਸੀਂ 2.5 ਮਹੀਨਿਆਂ ਤੋਂ ਬਿਲਕੁਲ ਵੀ ਹੜਤਾਲ ਨਹੀਂ ਸੀ ਕੀਤੀ। ਵਾਰ-ਵਾਰ ਸਰਕਾਰ ਦੇ ਮੈਨੇਜਮੈਂਟ ਦੇ ਰਾਬਤੇ 'ਚ ਸੀਗੇ, ਜਿੱਥੇ ਸਾਨੂੰ ਵਾਰ-ਵਾਰ ਭਰੋਸਾ ਦਿੱਤਾ ਗਿਆ ਸੀਗਾ ਵੀ ਪਰਚੇ ਰੱਦ ਕਰਕੇ ਸਾਥੀਆਂ ਨੂੰ ਬਾਹਰ ਕੀਤਾ ਜਾਊਗਾ ਤੇ ਨਾਲ ਦੀ ਨਾਲ ਜਿਹੜੇ ਸਾਥੀਆਂ ਦੇ ਪਰਚੇ ਉਹਨਾਂ ਨੂੰ ਡਿਊਟੀਆਂ ਤੇ ਲਿਆ ਜਾਊਗਾ, ਪਰ ਲਗਾਤਾਰ ਉਹ ਨਜ਼ਰਅੰਦਾਜ਼ ਕੀਤਾ ਜਾਂਦਾ।
ਤੁਹਾਡਾ ਧਰਨਾ ਇੱਕ ਦਿਨ ਦਾ ਹੋਊਗਾ ਜਾਂ ਕੋਈ ਅਣਮਿੱਥੇ ਸਮੇਂ ਦੇ ਲਈ ਕਰ ਰਹੇ ਹੋ ਵੀ?
ਵੇਖੋ, ਕੱਲ ਦਾ ਸਾਡਾ ਫਿਲਹਾਲ ਇੱਕ ਦਿਨ ਦਾ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਵਾ। ਜੇਕਰ ਸਾਡੀਆਂ ਮੰਗਾਂ ਨੂੰ ਫਿਰ ਵੀ ਨਜ਼ਰਅੰਦਾਜ਼ ਕੀਤਾ ਗਿਆ ਤੇ ਉੱਥੋਂ ਅਸੀਂ ਅਗਲੇ ਐਕਸ਼ਨਾਂ ਦਾ ਜਿਹੜਾ ਐਲਾਨ ਕਰਾਂਗੇ।
ਤਾਂ News18 Punjab ਦੇ ਸਹਿਯੋਗੀ ਵਿਨੇਸ਼ ਕਟਾਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਵਿਨੇਸ਼, ਟਰਾਂਸਪੋਰਟ ਸਕੱਤਰ ਦੇ ਨਾਲ 6 ਘੰਟਿਆਂ ਦੀ ਬੈਠਕ ਬੇਸਿੱਟਾ ਕਿਉਂ ਰਹੀ?
ਕ੍ਰਿਸ਼ਨ, ਇਹਨਾਂ ਦੀ ਜਿਹੜੀ ਮੇਨ ਮੰਗ ਸੀਗੀ ਕਿ ਜਿਹੜੇ ਇਹਨਾਂ ਦੇ ਕੁਝ ਸਾਥੀਆਂ ਨੂੰ ਅਰੈਸਟ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਉਹਨਾਂ ਦੇ ਕੁਝ ਗੰਭੀਰ ਧਾਰਾਵਾਂ ਲਾਈਆਂ ਸੀਗੀਆਂ ਤੇ ਉਹ ਇਹਨਾਂ ਨੇ ਮੰਗ ਕੀਤੀ ਸੀਗੀ ਕਿ ਉਹਨਾਂ ਨੂੰ ਛੱਡਿਆ ਜਾਵੇ ਤੇ ਵਾਪਿਸ ਜਿਹੜਾ ਡਿਪਾਰਟਮੈਂਟ ਵਿੱਚ ਵਾਪਿਸ ਲਿਆਂਦਾ ਜਾਵੇ, ਯਾਨੀ ਡਿਪਾਰਟਮੈਂਟ ਦੀ ਮੁੱਖ ਧਾਰਾ ਵਿੱਚ ਵਾਪਿਸ ਲੈ ਕੇ ਆਇਆ ਜਾਵੇ। ਪਰ ਉਹ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਟਰਾਂਸਪੋਰਟ ਸੈਕਟਰੀ ਨਾਲ ਮੀਟਿੰਗ ਹੋਈ, ਲੰਬਾ ਮੀਟਿੰਗ ਚੱਲੀ, ਮੰਥਨ ਹੋਇਆ, ਪਰ ਮੁੱਖ ਧਾਰਾ ਵਿੱਚ ਜਾਂ ਉਹਨਾਂ ਨੂੰ ਆਪਦੀਆਂ ਡਿਊਟੀਆਂ ਨਹੀਂ ਜੁਆਇਨ ਕਰਵਾਈਆਂ ਜਾ ਰਹੀਆਂ। ਇਸੇ ਲਈ ਇੱਕ ਦਿਨ ਦੀ ਅੱਜ ਜਿਹੜੀ ਮਜਬੂਰਨ ਸਟ੍ਰਾਈਕ ਸੀ ਉਹ ਕਰਨੀ ਪਈ ਤੇ ਕੱਲ ਦੀ ਹੁਣ ਜਿਹੜੀ ਕਾਲ ਹੈਗੀ ਹੈ, ਸੀਐਮ ਰਿਹਾਇਸ਼ ਦਾ ਘਿਰਾਵ ਕਰਨਾ ਹੈ, ਜਿਹੜੀ ਸੀਐਮ ਦੀ ਜੱਦੀ ਰਿਹਾਇਸ਼ ਹੈ ਸੰਗਰੂਰ ਜ਼ਿਲ੍ਹੇ 'ਚ, ਉਸ ਦਾ ਘਿਰਾਵ ਕਰਨਾ ਹੈ। ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜੇ PRTC PUNBUS ਮੁਲਾਜ਼ਮ ਸੀ, ਉਹਨਾਂ ਨੇ ਕਿਹਾ ਕਿ ਅਸੀਂ ਵੀ ਚਾਹੁੰਦੇ ਸੀਗੇ ਵੀ ਲੋਕ ਨਾ ਖੱਜਲ ਖਰਾਬ ਹੋਣ, ਅਸੀਂ ਵੀ ਇਸ ਹੜਤਾਲ ਨੂੰ ਜਾਂ ਇਹ ਜਿਹੜੀ ਧਰਨੇ ਦੀ ਕਾਲ ਹੈ ਉਹਨੂੰ ਮੁਲਤਵੀ ਕਰ ਦਈਏ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਸਰਕਾਰ ਜਿਹੜਾ ਹੈ ਉਹਨਾਂ ਨਾਲ ਧੱਕਾ ਕਰ ਰਹੀ ਹੈ ਤੇ ਵਾਅਦਾ ਕਰਕੇ ਮੁੱਕਰ ਰਹੀ ਹੈ। ਇਸ ਕਰਕੇ ਮਜਬੂਰਨ ਉਹਨਾਂ ਨੂੰ ਹੁਣ ਇਹ ਕਾਲ ਲੈਣੀ ਪਈ ਕਿ ਕੱਲ ਜਿਹੜੀ ਸੰਗਰੂਰ ਜ਼ਿਲ੍ਹੇ ਵਿਖੇ ਸੀਐਮ ਦੀ ਰਿਹਾਇਸ਼ ਹੈ ਉਸ ਦਾ ਘਿਰਾਵ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਅੱਗੇ ਦੀ ਬਣਦੀ ਕਾਰਵਾਈ ਹੈ ਉਸ ਦੀ ਉਹ ਦੁਬਾਰਾ ਮੀਟਿੰਗ ਕਰਕੇ ਅਪਡੇਟ ਕਰਨਗੇ ਕਿ ਅੱਗੇ ਇਹਨਾਂ ਦਾ ਕੀ ਐਕਸ਼ਨ ਹੋਊਗਾ। ਜੀ ਕ੍ਰਿਸ਼ਨ।
ਠੀਕ ਹੈ ਵਿਨੇਸ਼, ਬਹੁਤ ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।
ਤਾਂ ਹੁਣ ਦਿਨ ਦੀ ਪੰਜਵੀਂ ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਗੱਠਜੋੜ ਦੀਆਂ ਚਰਚਾਵਾਂ ਨਾਲ ਜੁੜੀ ਹੋਈ ਹੈ ਕਿ ਕਾਂਗਰਸ ਨੂੰ ਭਾਰਤੀ ਜਨਤਾ ਪਾਰਟੀ ਦੇ ਦੋ ਦੋ ਭੂਤ ਦਿਖਦੇ ਆ। ਜਾਖੜ ਕਹਿ ਰਹੇ ਨੇ ਕਿ ਅੱਜ ਕੱਲ੍ਹ ਇਹਨਾਂ ਨੂੰ ਦੋ ਦੋ ਭੂਤ ਦਿਖਣ ਲੱਗੇ ਆ। ਇਹ ਸੋਚਦੇ ਨੇ ਕਿ ਦੋਵੇਂ ਇਕੱਠੇ ਹੋ ਗਏ ਤਾਂ ਬਣੇਗਾ ਕੀ। ਖਾਸ ਗੱਲ ਹੈ ਕਿ ਸੁਨੀਲ ਜਾਖੜ ਨੇ ਗੱਠਜੋੜ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ। ਜਾਖੜ ਦੇ ਬਿਆਨ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣਾ ਦੇ ਸਾਂਸਦ ਨੇ ਤੇ ਨਾਲ ਪੰਜਾਬ ਕਾਂਗਰਸ ਦੇ ਜਰਨੈਲ ਨੇ, ਇੱਕ ਵੱਡਾ ਪਲਟਵਾਰ ਕਰ ਰਹੇ ਨੇ। ਵੜਿੰਗ ਦੇ ਸੰਦਰਭ ਦੇ ਵਿੱਚ ਕੀ ਕੁਝ ਬੋਲ ਰਹੇ ਨੇ ਕਿ ਪੰਜਾਬ ਦੇ ਲੋਕ 2 ਮਿੰਟ ਦੇ ਵਿੱਚ ਭੂਤ ਕੱਢ ਦੇਣਗੇ, ਪੰਜਾਬ ਕਾਂਗਰਸ ਪ੍ਰਧਾਨ ਕਹਿ ਰਹੇ ਨੇ। ਯਾਨੀ ਕਿ ਰਾਜਾ ਵੜਿੰਗ ਕਟਾਕਸ਼ ਤਿੱਖਾ ਕੱਸਦੇ ਦਿਖਾਈ ਦੇ ਰਹੇ ਨੇ ਕਿ ਕੱਲ ਗਵਰਨਰ ਦੀ ਯਾਤਰਾ ਵਿੱਚ ਸੁਖਬੀਰ ਸਿੰਘ ਬਾਦਲ, ਅਸ਼ਵਨੀ ਸ਼ਰਮਾ ਦੇ ਸ਼ਾਮਲ ਹੋਣ ਤੋਂ ਬਾਅਦ ਗੱਠਜੋੜ ਦੀ ਚਰਚਾ ਨੇ ਹੋਰ ਜ਼ਿਆਦਾ ਜ਼ੋਰ ਫੜਿਆ ਸੀ।
ਭਾਰਤੀ ਜਨਤਾ ਪਾਰਟੀ 117 ਸੀਟਾਂ ਤੇ ਚੁਣਾਵੀ ਤਿਆਰੀ 'ਚ ਪੂਰੀ ਤਰ੍ਹਾਂ ਕਮਰ ਕੱਸੇ ਕੱਸ ਕੇ ਲੱਗੀ ਹੋਈ ਹੈ। ਭਾਰਤੀ ਜਨਤਾ ਪਾਰਟੀ 117 ਦੀਆਂ 117 ਸੀਟਾਂ ਤੇ ਆਪਣੀ ਚੁਣਾਵੀ ਤਿਆਰੀ 'ਚ ਸੰਗਠਨਾਤਮਕ, ਅੰਦੋਲਨਾਤਮਕ, ਰਚਨਾਤਮਕ ਤਿੰਨਾਂ ਪੱਧਰਾਂ ਦੇ ਉੱਤੇ ਲੱਗੀ ਪਈ।
ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ 'ਤੇ ਆ ਗਈ। ਆ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ ਸੁਨੀਲ ਜਾਖੜ ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ।
ਜਾਖੜ ਸਾਹਿਬ ਨੇ ਤਾਂ ਆਪ ਹੀ ਕਹਿਤਾ ਵੀ ਅਸੀਂ ਭੂਤ ਹੈ, ਦੋ ਭੂਤ ਵੇਖਦੇ ਆ। ਸੋ ਸਾਨੂੰ ਤਾਂ ਭੂਤਾਂ ਨੂੰ ਕੱਢਣਾ ਕਿਵੇਂ? ਸਾਨੂੰ ਸਾਡੇ ਅਕਸਰ ਹੀ ਪੰਜਾਬੀ ਜਿਹੜੇ ਆ ਉਹ ਭੂਤ ਕੱਢ ਦਿੰਦੇ ਆ। ਸੋ ਜਿਹੜਾ ਇਹ ਭੂਤਾਂ ਦੀ ਗੱਲ ਕਰਦੇ ਆ, ਜੇ ਉਹ ਭੂਤ ਆ ਤਾਂ ਭੂਤ ਕੱਢਣਾ ਪੰਜਾਬ ਦੇ ਲੋਕ ਜਾਣਦੇ ਆ। ਜਾਖੜ ਸਾਹਿਬ 2 ਮਿੰਟਾਂ 'ਚ ਉਹ ਭੂਤ ਕੱਢ ਦੇਣਗੇ।
ਤਾਂ ਦਿਨ ਦੀ ਚੌਥੀ ਵੱਡੀ ਖਬਰ ਅੰਮ੍ਰਿਤਸਰ ਪੁਲਿਸ ਨਾਲ ਜੁੜੀ ਹੋਈ ਇੱਕ ਹੋਰ ਟੈਰਰ ਮੋਡਿਊਲ ਦਾ ਪਰਦਾਫਾਸ਼ ਕਰ ਦਿੱਤਾ ਗਿਆ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। SSOC ਨੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ। ਰਿਮੋਟ ਵਾਲਾ IED, ਵਿਦੇਸ਼ੀ ਪਿਸਤੌਲ, ਗੋਲੀ ਸਿੱਕੇ ਦੀ ਰਿਕਵਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਹੈਂਡਲਰਸ ਨਾਲ ਇਸ ਮੁਲਜ਼ਮ ਦੇ ਵੱਡੇ ਸਬੰਧ ਸਨ। ਪਾਕਿਸਤਾਨ ਤੋਂ ਵਾਇਆ ਡਰੋਨ ਖੇਪ ਮੰਗਾਈ ਗਈ। ਪੰਜਾਬ, ਦਿੱਲੀ ਸਮੇਤ ਕਈ ਥਾਵਾਂ ਤੇ ਹਮਲੇ ਨੂੰ ਲੈ ਕੇ ਪਲਾਨ ਵੀ ਘੜਿਆ ਗਿਆ, ਜੋ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੀ ਤਫਤੀਸ਼ ਬਿਆਨ ਕਰ ਰਹੀ ਹੈ। SSOC Punjab police ਦਾ ਇੱਕ ਵੱਡਾ ਯੂਨਿਟ ਹੈ, ਜਿਹੜਾ ਕਿ ਐਕਸਟਰਨਲ ਸਿਕਿਉਰਿਟੀ ਅਤੇ ਇੰਟਰਨਲ ਸਿਕਿਉਰਿਟੀ ਨੂੰ ਲੈ ਕੇ ਵੱਖ-ਵੱਖ ਮਾਮਲਿਆਂ ਵਿੱਚ ਵੱਡੀਆਂ ਗ੍ਰਿਫਤਾਰੀਆਂ ਪਾਉਂਦਾ ਹੈ।
ਪੰਜ ਸਫਿਸਟੀਕੇਟਡ ਵੈਪਨਸ ਜੋ ਕ੍ਰਾਸ ਬਾਰਡਰ, ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ 'ਚ ਪੁਸ਼ ਇਨ ਕੀਤੇ ਗਏ ਸੀ, ਉਹ ਫੜੇ ਆ ਔਰ ਦੋ ਮੁਲਜ਼ਮ ਫੜੇ ਗਏ ਆ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਹੀਨੀਅਸ ਕ੍ਰਾਈਮ ਦੇ ਕੇਸਿਸ ਦਰਜ ਨੇ, ਸਪੈਸ਼ਲੀ ਆਰਮਜ਼ ਐਕਟ, ਸਨੈਚਿੰਗ ਵਗੈਰਾ ਦੇ, ਔਰ ਜੇਲ੍ਹਾਂ ਚੋਂ ਵੀ ਜਿਨ੍ਹਾਂ ਤੋਂ ਬਰਾਮਦਗੀਆਂ ਹੋਈਆਂ। ਜਿਹੜੇ ਦੋ ਮੁਲਜ਼ਮ ਨੇ, ਰੋਹਿਤ ਅਰੋੜਾ ਹੈਗਾ ਗਿਲਵਾਲੀ ਗੇਟ ਅੰਮ੍ਰਿਤਸਰ ਦਾ, ਕੇਟਰਿੰਗ ਦਾ ਕੰਮ ਕਰਦਾ। ਪਹਿਲਾਂ ਇਹਦੇ ਤੇ 2022 ਦੇ ਵਿੱਚ ਡੀ ਡਿਵੀਜ਼ਨ ਦੇ ਵਿੱਚ ਆਰਮਜ਼ ਐਕਟ ਦਾ ਸਨੈਚਿੰਗ ਦਾ ਪਰਚਾ, ਇੱਕ ਪਿਸਟਲ 30 ਬੋਰ ਉਦੋਂ ਵੀ ਰਿਕਵਰ ਹੋਇਆ। 2023 ਦੇ ਵਿੱਚ ਪ੍ਰਿਜ਼ਨ ਐਕਟ ਦਾ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜ ਹੈ, ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ੍ਹ ਚੋਂ। ਉਸ ਤੋਂ ਬਾਅਦ 2025 ਚ 223 ਗ੍ਰਾਮ ਹੀਰੋਇਨ ਤੇ 55,000 ਡਰੱਗ ਮਨੀ ਦੇ ਵਿੱਚ ਇਹ ਰੋਹਿਤ ਅਰੋੜਾ ਜਿਹੜਾ ਫੜਿਆ ਗਿਆ ਸੀ।
ਤਾਂ ਦਿਨ ਦੀ ਤੀਜੀ ਵੱਡੀ ਖਬਰ ਲਾਇਸੈਂਸੀ ਅਸਲੇ ਨਾਲ ਜੁੜੀ ਹੋਈ ਹੈ। ਜਿਹੜੇ ਲਾਇਸੈਂਸੀ ਅਸਲਾ ਧਾਰਕ ਨੇ, ਇਹ ਉਹਨਾਂ ਲਈ ਵੱਡੀ ਖਬਰ ਹੈ। ਰੀਨਿਊ ਕਰਵਾਉਂਗੇ ਜਾਂ ਨਵਾਂ ਲਾਇਸੈਂਸ ਅਸਲਾ ਇਸ਼ੂ ਕਰਵਾਉਂਗੇ ਤਾਂ ਹੁਣ ਔਖਾ ਹੋਏਗਾ, ਕਿਉਂਕਿ ਹੁਣ ਇੰਟੈਲੀਜੈਂਸ ਰਿਪੋਰਟ ਵੀ ਲਾਜ਼ਮੀ ਕਰ ਦਿੱਤੀ ਗਈ ਹੈ। ਇੰਟੈਲੀਜੈਂਸ ਵਿਭਾਗ ਜੇ ਇਨਪੁਟ ਦੇਗਾ ਤਾਈਓ ਅਸਲਾ ਧਾਰਕਾਂ ਨੂੰ ਲਾਇਸੈਂਸ ਇਸ਼ੂ ਹੋ ਸਕਦਾ ਹੈ। ਪੰਜਾਬ ਦੇ ਵਿੱਚ ਵਧਦੀਆਂ ਵਾਰਦਾਤਾਂ ਤੋਂ ਬਾਅਦ ਇਸ ਸੈਕਸ਼ਨ ਨੂੰ ਐਡ ਕਰ ਦਿੱਤਾ ਗਿਆ। ਪਹਿਲਾਂ ਤੁਸੀਂ ਡੀਸੀ ਕੋਲ ਜਾਂਦੇ ਸੀ, ਡੀਸੀ ਐਸਐਸਪੀ ਅਸਲਾ ਬ੍ਰਾਂਚ ਨੂੰ ਰਿਪੋਰਟ ਦੇ ਲਈ ਭੇਜਦਾ ਸੀ, ਉਸ ਤੋਂ ਬਾਅਦ ਐਸਪੀ, ਡੀਐਸਪੀ, ਐਸਐਚਓ ਤੋਂ ਲੈ ਕੇ ਦੁਬਾਰਾ ਫਿਰ ਗਰਾਊਂਡ ਜ਼ੀਰੋ ਤੋਂ ਰਿਪੋਰਟਾਂ ਉੱਪਰ ਤੱਕ ਜਾਂਦੀਆਂ ਸੀ। ਬਾਅਦ ਵਿੱਚ ਐਸਐਸਪੀ ਦੀ ਰਿਕਮੈਂਡੇਸ਼ਨ ਤੇ ਡੀਸੀ ਯਾਨੀ ਕਿ ਅਸਲਾ ਬ੍ਰਾਂਚ ਲਾਇਸੈਂਸ ਨੂੰ ਇਸ਼ੂ ਕਰ ਦਿੰਦਾ ਸੀ। ਪਰ ਹੁਣ ਉਸ ਦੇ ਵਿੱਚ ਇੱਕ ਖਾਨਾ ਹੋਰ ਐਡ ਔਨ ਕਰ ਦਿੱਤਾ ਗਿਆ, ਉਹ ਹੈ ਇੰਟੈਲੀਜੈਂਸ ਵਿਭਾਗ ਦਾ। ਇੰਟੈਲੀਜੈਂਸ ਯਾਨੀ ਕਿ ਖੂਫੀਆ ਤੰਤਰ ਦੀ ਰਿਪੋਰਟ ਵੀ ਹੁਣ ਲੱਗਿਆ ਕਰੇਗੀ।
ਸਰ, ਹਰ ਚੀਜ਼ ਦੇ ਪੋਜ਼ਿਟਿਵ ਐਂਡ ਨੈਗੇਟਿਵ ਚੀਜ਼ਾਂ ਹੁੰਦੀਆਂ, ਮਤਲਬ ਪਹਿਲੂ ਹੁੰਦੇ ਆ। ਇਹਦੇ ਵਿੱਚ ਵੀ ਉਸੇ ਤਰ੍ਹਾਂ ਹੈ। ਜੇ ਅਸੀਂ ਦੇਖੀਏ ਕਿ ਕ੍ਰਾਈਮ ਨੂੰ ਅਸੀਂ ਕੰਟਰੋਲ ਕਰਵਾਉਣਾ ਹੈ ਤੇ ਹਰ ਬੰਦੇ ਨੂੰ ਜਿਹੜਾ ਵੈਪਨ ਪ੍ਰੋਕਿਉਰ ਕਰ ਰਿਹਾ ਹੈ, ਉਹਦੇ ਵਿੱਚ ਇੱਕ ਇੰਟੈਲੀਜੈਂਸ ਇਨਪੁਟ ਦਾ ਫਾਇਦਾ ਹੋਊਗਾ ਕਿ ਇਨਸਾਨ ਨੂੰ ਵੈਪਨ ਨਹੀਂ ਮਿਲ ਸਕੂਗਾ ਫॉर ਕਮਿਟਿੰਗ ਅ ਕ੍ਰਾਈਮ, ਕਿਉਂਕਿ ਜੇ ਉਹਨੂੰ ਕੋਈ ਥ੍ਰੈਟ ਨਹੀਂ ਹੈ, ਉਹ ਵੈਪਨ ਕਿਵੇਂ ਖਰੀਦੂਗਾ? ਜਿੱਥੇ ਤੱਕ ਸਾਨੂੰ ਆਰਮਸ ਲਾਇਸੈਂਸ ਦੀ ਰੈਗੂਲੇਸ਼ਨ ਦੀ ਲੋੜ ਹੈ, ਉਹ ਨਜਾਇਜ਼ ਅਸਲਾ ਰੋਕਣ ਦੀ ਲੋੜ ਹੈ। ਮਤਲਬ ਮੈਂ ਜੋ ਫੀਲ ਕਰਦਾ, ਨਾਜਾਇਜ਼ ਅਸਲਾ ਲੈ ਕੇ ਕ੍ਰਾਈਮਸ ਜੇ ਕਮਿਟ ਹੋ ਰਹੇ ਹੈ ਤੇ ਬਹੁਤ ਜ਼ਰੂਰੀ ਚੀਜ਼ ਹੈ ਕਿ ਹਰ ਬੰਦੇ ਕੋਲ ਰਾਈਟ ਆਪਦਾ ਡਿਫੈਂਸ ਦਾ ਹੈਗਾ ਹੈ, ਕਨਸਟੀਟਿਊਸ਼ਨਲੀ ਪ੍ਰੋਵਾਈਡਡ ਹੈ ਆਪਦੀ ਜ਼ਿੰਦਗੀ ਬਚਾਉਣ ਦਾ। ਸੋ ਉਹ ਬੰਦੇ ਕੋਲ ਇੱਕ ਅਸਲਾ ਲੀਗਲੀ ਹੋਣਾ ਚਾਹੀਦਾ ਹੈ।
ਤਾਂ ਦਿਨ ਦੀ ਦੂਜੀ ਵੱਡੀ ਖਬਰ ਸਿੱਧੂ ਮੂਸੇਵਾਲਾ ਦੇ ਮਾਪਿਆਂ ਦੇ ਧਰਨੇ ਨਾਲ ਜੁੜੀ ਹੋਈ ਹੈ। ਮਾਨਸਾ ਐਸਐਸਪੀ ਦਫ਼ਤਰ ਦੇ ਬਾਹਰ ਸ਼ੁਭਦੀਪ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਨੇ ਧਰਨਾ ਦਿੱਤਾ। ਡੀਆਈਜੀ ਦੇ ਨਾਲ ਮੁਲਾਕਾਤ ਕੀਤੀ, ਭਰੋਸਾ ਮਿਲਣ ਤੋਂ ਬਾਅਦ ਇਸ ਧਰਨੇ ਨੂੰ ਚੱਕ ਲਿਆ ਗਿਆ। ਬੰਟੀ ਬੈਂਸ ਐਂਡ ਕੰਪਨੀ ਦੇ ਖਿਲਾਫ ਮੁਕੱਦਮਾ ਦਰਜ ਕਰਨ ਦੀ ਮੰਗ ਕੀਤੀ ਕਿ ਦਰਅਸਲ ਪੰਜਾਬੀ ਗੀਤਕਾਰ ਬੰਟੀ ਬੈਂਸ ਤੇ 31 ਕਰੋੜ ਦੀ ਹੇਰਾਫੇਰੀ ਦਾ ਵੱਡਾ ਇਲਜ਼ਾਮ ਲੱਗਿਆ।
ਪਰੰਤੂ ਇੱਕ ਵਿਸ਼ਵਾਸ, ਇੱਕ ਭਰੋਸਾ ਹੈ ਨਾ,
ਇੱਧਰ ਨੂੰ ਦੇਖੋ ਸਰ, ਸਾਹਮਣੇ।
ਜੋ ਕਿ ਟਾਈਮ ਬਾਉਂਡ ਨਹੀਂ ਹੈ।
ਉਹਦੇ ਸਾਹਮਣੇ ਦੇਖੋ ਮੇਰਾ ਕੈਮਰੇ ਦੇ।
ਪਰੰਤੂ ਕਿਉਂਕਿ ਮੈਂ ਪਹਿਲਾਂ ਨੋਟਿਸ ਨਹੀਂ ਦਿੱਤਾ ਸੀ, ਕਿਉਂਕਿ ਮੈਂ ਲਗਾਤਾਰ 6 ਮਹੀਨੇ ਤੋਂ ਇਸ ਦੀ ਪੈਰਵਾਈ ਕਰਦਾ ਪਿੱਛੇ ਰਿਹਾ ਸੀ, ਜੋ ਲੋੜ ਤੋਂ ਵੱਧ ਦੇਰ ਹੋ ਰਹੀ ਸੀ, ਮੇਰੇ ਕੋਲ ਹੋਰ ਕੋਈ ਕਾਰਨ ਨਹੀਂ ਬਣਦਾ ਸੀਗਾ, ਕਿਉਂਕਿ ਆਈ ਵਾਰ ਕੋਈ ਨਾ ਕੋਈ ਲਾਰਾ ਲਾ ਕੇ ਜਾਂ ਕੋਈ ਕੱਲ੍ਹ ਪਰਸੋਂ ਇੱਦਾਂ ਜੇ ਲੱਗ ਰਿਹਾ ਸੀਗਾ। ਤਾਂ ਹੁਣ ਜਿਹੜੀ ਗੱਲ DIG ਸਾਹਿਬ ਨੇ ਕਿਹਾ ਵੀ ਤੁਸੀਂ ਵਿਸ਼ਵਾਸ ਕਰਦੇ ਹੋ, ਮੈਂ ਕਿਹਾ ਜੀ ਮੈਂ ਤਾਂ ਸ਼ੁਰੂ ਤੋਂ ਹੀ ਵਿਸ਼ਵਾਸ ਕਰਦਾ, ਨਾ ਬੇਵਿਸ਼ਵਾਸੀ ਵਾਲੀ ਕੋਈ ਗੱਲ ਨਹੀਂ, ਪਰੰਤੂ ਜਿਹੜੀ ਮੇਰੀ ਸਹੀ ਗੱਲ ਉਹ ਮੰਨੀ ਜਾਵੇ। ਕੁੱਲ ਮੇਰਾ ਜਿਹੜਾ ਮਸਲਾ ਹੈ ਉਹ ਵਨ ਡਿਜੀਟਲ ਇੰਟਰਟੇਨਮੈਂਟ, ਜਿਹਦਾ ਮਾਲਕ ਸ਼ਬੀਰ ਮੋਮਿਨ ਤੇ ਉਹਦਾ ਪਾਰਟਨਰ ਹੈਗੇ ਨੇ ਗੁਰਪ੍ਰੀਤ, ਉਹਨਾਂ ਦੇ ਖਿਲਾਫ ਮੇਰੀ ਜਿਹੜੀ ਸ਼ਿਕਾਇਤ ਹੈ ਤੇ ਉਹਦੇ ਖਿਲਾਫ ਹੀ ਮੈਂ ਕਾਰਵਾਈ ਦੀ ਮੰਗ ਕਰਦਾ, ਪਰੰਤੂ।
ਤਾਂ ਹੁਣ ਦਿਨ ਭਰ ਦੀ ਸਭ ਤੋਂ ਪਹਿਲੀ ਵੱਡੀ ਅਤੇ ਇੰਪੋਰਟੈਂਟ ਖਬਰ, ਵੰਦੇ ਮਾਤਰਮ ਨੂੰ ਲੈ ਕੇ ਕੇਂਦਰ ਦੀ ਸਰਕਾਰ ਨੇ ਵੱਡਾ ਆਦੇਸ਼ ਦਿੱਤਾ ਹੈ। ਵੰਦੇ ਮਾਤਰਮ ਨੂੰ ਲੈ ਕੇ ਕੇਂਦਰ ਦੀ ਸਰਕਾਰ ਦੇ ਨਵੇਂ ਦਿਸ਼ਾ ਨਿਰਦੇਸ਼ ਤੋਂ ਬਾਅਦ ਸਿਆਸਤ ਭਖੀ ਹੈ। ਵੰਦੇ ਮਾਤਰਮ ਵੱਜਣ ਤੇ ਹੁਣ ਸਾਰਿਆਂ ਨੂੰ ਖੜਾ ਹੋਣਾ ਲਾਜ਼ਮੀ ਹੋਇਆ ਕਰੇਗਾ। ਰਾਸ਼ਟਰੀ ਗਾਨ ਤੋਂ ਪਹਿਲਾਂ ਵੰਦੇ ਮਾਤਰਮ ਤੇ 6 ਛੰਦ ਜਿਹੜੇ ਆ ਜ਼ਰੂਰੀ ਹੋਣਗੇ। ਜਨ ਗਣ ਮਨ ਤੋਂ ਪਹਿਲਾਂ ਵੰਦੇ ਮਾਤਰਮ ਗਾਇਆ ਜਾਇਆ ਕਰੇਗਾ। 3 ਮਿੰਟ 10 ਸਕਿੰਟ ਦਾ ਪੂਰਾ ਸੰਸਕਰਨ ਗਾਣਾ ਜਿਹੜਾ ਹੋਏਗਾ, ਤਾਂ ਨਾਲ ਸਰਕਾਰੀ ਪ੍ਰੋਗਰਾਮ ਦੇ ਵਿੱਚ ਇਸ ਨੂੰ ਲੈ ਕੇ ਨਿਰਦੇਸ਼ ਜਿਹੜੇ ਆ ਉਹ ਜਾਰੀ ਹੋ ਚੁੱਕੇ ਹਨ।
रवि किशन है हमारे साथ, हम उनसे बात करते हैं। वंदे मातरम पर जो ये आदेश जारी हुआ है, किस नजरिए से आप देखते हैं? क्योंकि तृणमूल तो कह रहे हैं कि ये लेगेसी में इंटरफेयर करने की कोशिश कर रही है सरकार।
ये बहुत ही सुंदर है। ये जेनजी क्राउड की मांग थी, ये देश का युवा चाहता था और देश के युवा की मांग प्रधानमंत्री मोदी जी, गृह मंत्रालय ने, अमित शाह जी ने सुनी है। बस दिल से धन्यवाद, साधुवाद। इसका इंतजार मुझे नहीं, पूरे देश के युवाओं को था, बेटियों का।
लेकिन विपक्ष के आरोपों पर क्या?
विपक्ष तो देखिए, विपक्ष तो पागल हो चुका है, विपक्ष अपनी बुद्धि खो चुका है। विपक्ष भाजपा की जीत और निगम की जीत, नगर निगम महाराष्ट्र जीते हैं, उसके बाद उनको लग रहा है कोलकाता भी जाएगा, उनको अपना भविष्य 20-25 साल नहीं दिखाई दे रहा, तो विपक्ष की बात तो आप करना छोड़ दीजिए।
हमारी, मैं कहूँगी ये पीढ़ी जो है बहुत ही भाग्यशाली है, जिनको जो है प्रधानमंत्री जैसा नेतृत्व मिला है और हमारे देश की जो खोई हुई धरोहर है, चाहे वो संस्कृति है, चाहे वो सनातन है, चाहे वो गोल्डन एज अमृतकाल ऑफ भारत है, और वंदे मातरम की भी जो एक पूरी उसकी एक कलाकार के नाते मैं जानती हूँ कि जब एक कवि कुछ लिखता है और कुछ लेखक कुछ लिखते हैं तो उसकी काट छाट करके उनको कितनी आत्मा को उनको कितना कष्ट पहुँचता होगा। लेकिन आज प्रधानमंत्री जी ने जो इतना बड़ा हमारी जनरेशन को, पूरे देश को जो इतना बड़ा एक तरह से मैं कहूँगी एक उपहार है, उसके लिए मैं सबको बहुत शुभकामनाएं।
हमारे साथ कांग्रेस पार्टी के राज्यसभा में उपनेता प्रमोद तिवारी हैं। प्रमोद तिवारी जी, जिस तरह से सरकार ने, होम मिनिस्ट्री ने एक दिशा निर्देश जारी किया है वंदे मातरम को लेके, क्या कहेंगे आप लोगों को स्वीकार्य है ये जो कुछ भी दिशा निर्देश है?
देखिए, वंदे मातरम गाकर जब हम अंग्रेजों के खिलाफ लड़ रहे थे तो यही भारतीय जनता पार्टी का मातृ संगठन अंग्रेजों की फौज में भर्ती होने का ऐलान कर रहा। यही वंदे मातरम गाकर जब हमारे शहीद फांसी के फंदे पर चढ़ रहे थे तो ये अंग्रेजों की चापलूसी और मुखबिरी कर रहे थे। तो जैसे कुंभ मेले में ना लोग पाप धोने जाते हैं, ये बंगाल के कुंभ चुनाव में पाप धोने के लिए कर रहे हैं।
ਭਾਰਤ ਸਰਕਾਰ ਨੇ ਅੱਜ ਇੱਕ ਫੈਸਲਾ ਕਰਕੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ ਕਿ ਜਨ ਗਣ ਮਨ ਗਾਉਣ ਤੋਂ ਪਹਿਲਾਂ ਵੰਦੇ ਮਾਤਰਮ ਗਾਇਆ ਜਾਏਗਾ। ਔਰ ਇਹ ਫੈਸਲਾ ਜਿਹੜਾ ਭਾਰਤ ਸਰਕਾਰ ਦਾ ਹੈ, ਇਹ ਭਾਰਤੀਤਾ ਦੀ ਆੜ ਹੇਠ ਹਿੰਦੁਤਵ ਸੱਭਿਆਚਾਰ ਨੂੰ ਸਾਡੇ ਉੱਤੇ ਥੋਪਣਾ ਹੈ। ਅਸੀਂ ਇਸ ਫੈਸਲੇ ਨੂੰ ਰੱਦ ਕਰਦੇ ਹਾਂ। We say big no to Vande Mataram and Jana Gana Mana.
ਤਾਂ ਵੰਦੇ ਮਾਤਰਮ ਨੂੰ ਲੈ ਕੇ ਵੱਡੇ ਪੱਧਰ ਤੇ ਦਲ ਖਾਲਸਾ ਸਵਾਲ ਚੁੱਕਦਾ ਦਿਖਾਈ ਦੇ ਰਿਹਾ। ਹਾਲਾਂਕਿ ਭਾਰਤੀ ਜਨਤਾ ਪਾਰਟੀ ਇਸ ਨੂੰ ਸਮੇਂ ਦੀ ਮੁੱਖ ਲੋੜ ਦੱਸ ਰਹੀ ਹੈ। ਤਾਂ ਗੱਲ ਗਮਾਡਾ ਦੀ ਕਰਾਂਗੇ। ਪ੍ਰਾਪਰਟੀ ਮਾਲਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਪ੍ਰਾਪਰਟੀ ਟ੍ਰਾਂਸਫਰ ਕਰਨ ਦੇ ਨਿਯਮਾਂ ਵਿੱਚ ਤਬਦੀਲੀ ਕਰ ਦਿੱਤੀ ਹੈ। ਰੈਵਨਿਊ ਡਿਪਾਰਟਮੈਂਟ ਦੇ ਮਾਡਲ ਦੀ ਤਰਜ਼ ਤੇ ਹੁਣ ਬਦਲਾਅ ਹੋ ਗਿਆ ਹੈ। ਹੁਣ ਪੋਤੇ ਪੋਤੀਆਂ, ਦੋਤੇ ਦੋਤੀਆਂ ਬਲੱਡ ਰਿਲੇਸ਼ਨ ਚ ਮੰਨੇ ਜਾਣਗੇ। ਪਹਿਲਾਂ ਬਲੱਡ ਰਿਲੇਸ਼ਨ ਚ ਨਹੀਂ ਸੀ ਮੰਨੇ ਜਾਂਦੇ। ਬਿਨਾਂ ਸਟੈਂਪ ਡਿਊਟੀ ਪੋਤੇ ਪੋਤੀਆਂ ਤੇ ਦੋਤੇ ਦੋਤੀਆਂ ਨੂੰ ਹੁਣ ਸੰਪਤੀ ਜਿਹੜੀ ਹੈ, ਪ੍ਰਾਪਰਟੀ ਟ੍ਰਾਂਸਫਰ ਹੋ ਜਾਇਆ ਕਰੇਗੀ। ਪਹਿਲਾਂ ਸਿਰਫ ਮਾਂ ਬਾਪ, ਪਤੀ ਪਤਨੀ, ਭੈਣ ਭਰਾ ਤੱਕ ਬਲੱਡ ਰਿਲੇਸ਼ਨ ਸੀਮਤ ਸੀ। ਹੁਣ ਪੋਤੇ ਪੋਤੀਆਂ, ਦੋਤੇ ਦੋਤੀਆਂ ਲਈ ਵੀ ਇਹ ਵੱਡੀ ਖਬਰ ਹੈ ਕਿ ਉਹਨਾਂ ਦੇ ਨਾਮ ਬਲੱਡ ਰਿਲੇਸ਼ਨ ਦੇ ਰੂਪ 'ਚ ਪ੍ਰਾਪਰਟੀ ਟ੍ਰਾਂਸਫਰ ਹੋ ਸਕਦੀ ਹੈ। ਸਟੈਂਪ ਡਿਊਟੀ ਦੇ ਰੇਟਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਸਿਰਫ ਹੁਣ 10,300 ਰੁਪਏ ਪ੍ਰੋਸੈਸਿੰਗ ਫੀਸ ਲੱਗਿਆ ਕਰੇਗੀ। ਕਿਸੇ ਵੀ ਸਾਈਜ਼ ਦੇ ਪ੍ਰਾਪਰਟੀ ਟ੍ਰਾਂਸਫਰ ਕਰਵਾਉਣ ਤੇ 10,300 ਹੀ ਲੱਗਣਗੇ। ਰੈਵਨਿਊ ਡਿਪਾਰਟਮੈਂਟ ਦੇ ਵਿੱਚ ਕਰੀਬ 5600 ਰੁਪਏ ਫੀਸ ਲੱਗੇਗੀ। ਪਹਿਲਾਂ 10 ਮਰਲਿਆਂ ਦੇ ਮਕਾਨ ਟ੍ਰਾਂਸਫਰ ਕਰਨ ਤੇ 6 ਲੱਖ ਰੁਪਏ ਲੱਗਦੇ ਸੀ।